ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਰਜਿੰਦਰ ਵਾਲਮੀਕਨ, ਪ੍ਰਧਾਨ ਭੀਮ ਆਰਮੀ ਰਾਜਪੁਰਾ। ਅੱਜ ਅਸੀਂ ਇੱਥੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਚਰਨਾਂ 'ਚ ਨਮਨ ਕਰਨ ਆਏ ਹਾਂ ਤੇ ਖੁਸ਼ੀ ਜਿਹੜੇ ਲੱਡੂ ਵੰਡੇ ਗਏ ਹੈ, ਇਹ ਸਾਡੇ ਜਿਹੜੇ ਬਾਈ ਚੰਦਰ ਸ਼ੇਖਰ ਆਜ਼ਾਦ ਜੀ, ਚੀਫ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਦੇ ਸੰਸਥਾਪਕ, ਉਹਨਾਂ ਨੇ ਅੱਜ ਬਹੁਤ ਹੀ ਵੱਡੀ ਜਿੱਤ ਹਾਸਲ ਕੀਤੀ ਹੈ ਯੂਪੀ ਨਗੀਨਾ ਤੋਂ, ਜਿਹੜੇ ਕਿ 1.5 ਲੱਖ ਦੇ ਪਲੱਸ ਵੋਟ ਤੋਂ ਜਿੱਤ ਹਾਸਲ ਕੀਤੀ ਹੈ ਉਹਨਾਂ ਨੇ। ਇਸ ਖੁਸ਼ੀ 'ਚ ਆ ਕੇ ਅੱਜ ਉਰੇ ਸਾਰੀ ਟੀਮ, ਰਾਜਪੁਰਾ ਟੀਮ ਤੇ ਪਿੰਡਾਂ 'ਚੋਂ, ਸਾਡੇ ਵੱਖ-ਵੱਖ ਪਿੰਡਾਂ 'ਚੋਂ ਆਏ ਹੋਏ ਭਰਾ ਸਾਡੇ ਸਾਰੇ ਇਕੱਠੇ ਹੋ ਕੇ ਅੱਜ ਉਰੇ ਲੱਡੂ ਵੰਡਣ ਆਏ ਆ ਇਸ ਖੁਸ਼ੀ ਦੇ ਅੰਦਰ।
ਆਜ਼ਾਦ ਪਾਰਟੀ ਸੀ ਪੰਜਾਬ 'ਚ ਵੀ, ਉਹਨਾਂ ਟਿਕਟਾਂ ਵੰਡੀਆਂ ਸੀ। ਪੰਜਾਬ 'ਚ ਕੋਈ ਇੱਦਾਂ ਦੇ ਹੈਗੇ ਆ ਜੀ ਕੋਈ ਕੈਂਡੀਡੇਟ ਜਿਹੜਾ ਜਿੱਤਿਆ ਹੋਵੇ?
ਨਹੀਂ ਜੀ, ਪੰਜਾਬ 'ਚ ਤਿੰਨ ਜ਼ਿਲ੍ਹਿਆਂ 'ਚ ਟਿਕਟਾਂ ਵੰਡੀ ਗਈ ਸੀਗੀ, ਪਰ ਲੇਕਿਨ ਚਲੋ ਵਧੀਆ ਲੀਡ ਲੈ ਕੇ ਫਿਰ ਵੀ ਹਾਰੇ ਆ। ਜੇ ਹਾਰੇ ਵੀ ਆ ਤਾਂ ਚੰਗੀ, ਮਤਲਬ ਚੰਗੀ ਲੀਡ ਨਾਲ ਹਾਰੇ ਆ। ਇਸ ਤਰ੍ਹਾਂ ਨਹੀਂ ਵੀ ਕੋਈ ਆਪਾਂ ਐਵੇਂ ਹੀ ਹਾਰ ਗਏ, ਕਿਉਂਕਿ ਦੇਖੋ ਜਦੋਂ ਦੋ ਪਹਿਲਵਾਨ ਲੜਦੇ ਹੁੰਦੇ, ਇੱਕ ਜਿੱਤਦਾ ਹੁੰਦਾ, ਇੱਕ ਹਾਰਦਾ ਹੁੰਦਾ ਹੈ, ਤੇ ਹਾਰ ਜਿੱਤ ਤਾਂ ਇੱਕ ਜ਼ਿੰਦਗੀ ਦਾ ਹਿੱਸਾ ਹੈ, ਲੜਾਈ ਦਾ ਹਿੱਸਾ ਹੈ।
ਤੁਸੀਂ ਆਪਣੇ ਸਮਾਜ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਅੱਗੇ ਵਾਸਤੇ?
ਮੈਂ ਆਪਣੇ ਸਮਾਜ ਨੂੰ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਭੀਮ ਆਰਮੀ ਨਾਲ ਜੁੜਨ, ਤਾਂ ਕਿ ਜਿਹੜੀ ਸਮਾਜ ਦੇ ਨਾਲ ਵਧੀਕੀਆਂ ਹੋ ਰਹੀਆਂ ਜਾਂ ਸਮਾਜ ਨਾਲ ਜਿਹੜਾ ਧੱਕਾ ਹੋ ਰਿਹਾ, ਉਸ ਦੇ ਖਿਲਾਫ ਆਪਾਂ, ਚਾਹੇ ਉਹ ਸਰਕਾਰ ਦੇ ਪ੍ਰਤੀ ਹੋਵੇ, ਚਾਹੇ ਉਹ ਕਿਸੇ ਸਰਮਾਏਦਾਰ ਦੇ ਪ੍ਰਤੀ ਹੋਵੇ, ਆਪਾਂ ਡਟ ਕੇ ਸਾਹਮਣਾ ਕਰ ਸਕੀਏ ਤੇ ਉਹਨਾਂ ਦਾ ਮੂੰਹ ਤੋੜ ਜਵਾਬ ਦੇ ਸਕੀਏ, ਤਾਂ ਕਿ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਭਾਈਚਾਰਾ, ਇੱਕ ਝੰਡੇ ਥੱਲੇ ਆ ਕੇ ਅਸੀਂ ਇਹ ਲੜਾਈ ਲੜ ਸਕੀਏ ਤੇ ਭੀਮ ਆਰਮੀ ਨੂੰ ਪੰਜਾਬ ਦੇ ਅੰਦਰ ਮਜ਼ਬੂਤ ਕਰੀਏ, ਤਾਂ ਕਿ ਅਸੀਂ ਆਉਣ ਵਾਲੇ ਜਿਹੜੇ ਐਮਐਲਏ ਦੇ ਇਲੈਕਸ਼ਨ ਹੋਣਗੇ, ਉਹਦੇ 'ਚ ਫਿਰ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਕਿਉਂਕਿ ਹੁਣ ਟਾਈਮ ਬਹੁਤ ਘੱਟ ਸੀਗਾ ਤੇ ਇਸ ਕਰਕੇ ਜ਼ਿਆਦਾ ਅਸੀਂ ਕੁਝ ਕਰ ਨਹੀਂ ਸਕੇ। ਤੇ ਹੁਣ ਆਉਣ ਵਾਲੇ ਐਮਐਲਏ ਦੀ ਵੋਟਾਂ ਦੇ ਅੰਦਰ ਅਸੀਂ ਭੀਮ ਆਰਮੀ ਨੂੰ ਵੱਧ ਚੜ੍ਹ ਕੇ ਅੱਗੇ ਲੈ ਕੇ ਜਾਵਾਂਗੇ, ਆਜ਼ਾਦ ਸਮਾਜ ਪਾਰਟੀ ਨੂੰ ਵੱਧ ਚੜ੍ਹ ਕੇ ਅੱਗੇ ਲੈ ਕੇ ਜਾਵਾਂਗੇ ਤੇ ਹੋਰ ਮਿਹਨਤ ਕਰਾਂਗੇ ਤੇ ਪੰਜਾਬ ਦੇ ਅੰਦਰ ਬਹੁਤ ਮਜ਼ਬੂਤੀ ਨਾਲ ਆਪਣਾ ਪੱਖ ਰੱਖਾਂਗੇ।
ਕਿਆ ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਨੂੰ ਹੀ ਬਿਲੋਂਗ ਕਰਦੀ ਹੈ ਜਾਂ ਫਿਰ ਕਿਸੇ ਹੋਰ ਪਾਰਟੀ ਨਾਲ ਵੀ ਜੁੜੇ ਹੋਏ ਨੇ ਸਾਥੀ?
ਨਹੀਂ ਜੀ, ਇਹ ਸਾਰੇ ਜਿਹੜੇ ਭੀਮ ਆਰਮੀ ਹੈ, ਉਹ ਇੱਕ ਸਮਾਜਿਕ ਪਾਰਟੀ ਹੈ ਤੇ ਆਜ਼ਾਦ ਸਮਾਜ ਪਾਰਟੀ ਜਿਹੜੀ ਹੈ, ਉਹ ਰਾਜਨੀਤਿਕ ਪਾਰਟੀ ਹੈ। ਪਰ ਜਿਸ ਤਰ੍ਹਾਂ ਕਿ ਇੱਕ ਆਪਾਂ ਇੱਕ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਮੈਂ ਦੱਸਦਾ ਕਿ ਇੱਕ ਆਰਐਸਐਸ ਔਰ ਬੀਜੇਪੀ ਹੈ, ਹੈ ਤਾਂ ਇਹ ਵੀ ਇਕੱਠੇ ਹੀ ਹੈ, ਪਰ ਲੇਕਿਨ ਜਿਹੜੀ ਆਰਐਸਐਸ ਹੈ ਉਹ ਧਾਰਮਿਕ ਪਾਰਟੀ ਹੈ, ਸਮਾਜਿਕ ਪਾਰਟੀ ਕਹਾਈ ਜਾਂਦੀ ਹੈ ਤੇ ਜਿਹੜੀ ਬੀਜੇਪੀ ਹੈ ਉਹ ਰਾਜਨੀਤਿਕ ਪਾਰਟੀ ਕਹਾਈ ਜਾਂਦੀ ਹੈ। ਇਸੇ ਤਰ੍ਹਾਂ ਸਾਡਾ ਵੀ ਹੈ, ਪੈਰਲਲ ਹੈ, ਪਰ ਲੇਕਿਨ ਆਜ਼ਾਦ ਸਮਾਜ ਪਾਰਟੀ ਦਾ ਜਿਹੜਾ ਕੰਮ ਹੈ ਉਹ ਰਾਜਨੀਤਿਕ ਤੌਰ ਤੇ ਸਾਨੂੰ ਮਜ਼ਬੂਤੀ ਦੇਣਾ, ਸਾਡੇ ਹੱਕਾਂ ਦੀ ਰਾਖੀ ਕਰਨਾ ਹੈ ਤੇ ਭੀਮ ਆਰਮੀ ਜਿੱਥੇ ਵੀ ਸਮਾਜ ਨਾਲ ਧੱਕਾ ਹੁੰਦਾ, ਉੱਥੇ ਡਟ ਕੇ ਖੜ੍ਹੀ ਹੁੰਦੀ ਹੈ।